ਪੰਜਾਬ ਵਿੱਚ, ਪੰਜਾਬ ਦੇ ਲੋਕਾਂ ਵਿੱਚ ਇੱਕ ਬਹੁਤ ਭਾਰੀ ਗੁੱਸਾ ਝਾੜੂ ਦੇ ਖਿਲਾਫ। ਝਾੜੂ ਵਾਲਿਆਂ ਨੇ, ਉਹ ਤੋਂ ਪਹਿਲੇ ਕਾਂਗਰਸ ਨੇ ਝੂਠ ਬੋਲ ਕੇ, ਡਰਾਮੇ ਕਰਕੇ ਸਰਕਾਰਾਂ ਬਣਾ ਲਈਆਂ। ਜੇ ਤੁਸੀਂ ਆਪਣੇ ਘਰੇ ਕਿਸੇ ਦਿਨ ਸ਼ਾਂਤ ਬਹਿ ਕੇ ਸੋਚਿਓ ਜ਼ਰੂਰ ਕਿ ਪੰਜਾਬ ਦੀ ਅਸਲੀ ਵਾਰਿਸ ਪਾਰਟੀ ਕਿਹੜੀ ਹੈ, ਕਿਹੜੀ ਪਾਰਟੀ ਨੇ ਆਪਣੇ ਖੇਤਾਂ 'ਚ ਝੋਨਾ ਲਵਾਉਣ ਲਾ ਦਿੱਤਾ, ਕਣਕ ਲਾ ਦਿੱਤੀ, ਕਿਹੜੀ ਪਾਰਟੀ ਨੇ ਜੋ ਅੱਜ ਪੰਜਾਬ ਹੈ ਉਸ ਪੰਜਾਬ ਨੂੰ ਬਣਾਇਆ ਹੈ। ਭਾਵੇਂ ਸਰਕਾਰਾਂ ਆਜ਼ਾਦੀ ਦੇ ਬਾਅਦ ਹਰ 5 ਸਾਲ ਬਦਲਦੀਆਂ ਰਹੀਆਂ, ਪਰ ਉਹ ਕੱਲੀਆਂ ਸਰਕਾਰਾਂ ਸੀ। ਜੇ ਕੰਮ ਹੋਇਆ, ਜੇ ਤੁਹਾਡੀ ਸੇਵਾ ਹੋਈ ਹੈ, ਤੁਹਾਡੀ ਬਾਂਹ ਫੜੀ ਗਈ ਹੈ, ਪੰਜਾਬ ਦੇ ਕਿਸਾਨ ਗਰੀਬ ਦੀਆਂ ਮੁਸ਼ਕਲਾਂ ਹੱਲ ਕਰਾਈਆਂ, ਤੇ ਕੱਲੀ ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਨੇ। ਮੇਰੇ ਸਾਹਮਣੇ ਤੁਸੀਂ ਬੈਠੇ ਹੋ, ਹੱਥ ਖੜਾ ਕਰਕੇ ਦੱਸਿਓ ਕਿੰਨਾ ਕੋਲੇ ਟਿਊਬਵੈਲ ਕਨੈਕਸ਼ਨ ਹੈ? ਕਿੰਨਾ ਕੋਲੇ ਟਿਊਬਵੈਲ ਕਨੈਕਸ਼ਨ ਹੈ? ਸਾਰਿਆਂ ਕੋਲੇ ਟਿਊਬਵੈਲ ਕਨੈਕਸ਼ਨ ਹੈ। ਦਿੱਤੇ ਕਿਹਨੇ ਹੈ? ਅਕਾਲੀ ਦਲ ਤੇ ਬਾਦਲ ਸਾਹਿਬ ਨੇ। ਉਹਦੇ ਚ ਮੁਫਤ ਬਿਜਲੀ ਪਾਈ ਕਿਹਨੇ ਹੈ? ਬਾਦਲ ਸਾਹਿਬ ਨੇ। ਇਹਦਾ ਮਤਲਬ ਦੇਖੋ, ਲੱਖ 1.5 ਲੱਖ ਦੀ ਤਾਂ ਪੈਨਸ਼ਨ ਸਾਰਿਆਂ ਨੂੰ ਲਾਤੀ ਨਾ। ਆ ਮੰਡੀਆਂ ਪੂਰੇ ਪੰਜਾਬ 'ਚ ਬਣਾਉਣ ਵਾਲਾ ਬਾਪੂ ਬਾਦਲ, ਆ ਲਿੰਕ ਰੋਡਾਂ ਬਣਾਉਣ ਵਾਲਾ ਬਾਪੂ ਬਾਦਲ, ਆ ਗਰੀਬ ਨੂੰ ਆਟਾ ਦਾਲ ਦੇਣ ਵਾਲਾ ਬਾਪੂ ਬਾਦਲ, ਸ਼ਗਨ ਸਕੀਮ, ਪੈਨਸ਼ਨ, ਐਸਸੀ ਭਾਈਚਾਰੇ ਨੂੰ ਧਰਮਸ਼ਾਲਾ, ਐਸਸੀ ਭਾਈਚਾਰੇ ਦੇ ਬੱਚਿਆਂ ਨੂੰ ਮੁਫਤ ਪੜਾਉਣਾ, ਸਾਰਾ ਕੁਝ ਹੀ ਅਕਾਲੀ ਦਲ ਤੇ ਵੱਡੇ ਬਾਦਲ ਸਾਹਿਬ ਕਰਦੇ ਸੀ। ਉਹ ਮੁੱਖ ਮੰਤਰੀ ਸੀ, ਤੁਹਾਡੇ ਮੁੱਖ ਮੰਤਰੀ ਸੀ। ਉਹਨਾਂ 'ਚ ਦਿਲ 'ਚ ਦਰਦ ਸੀ। ਉਹ 24 ਘੰਟੇ ਉਹਨਾਂ ਦਾ ਮਨ 'ਚ ਇੱਕੋ ਹੀ ਗੱਲ ਸੀ, ਸੇਵਾ। ਮੈਂ ਪੰਜਾਬ ਨੂੰ ਆਹ ਕਰਕੇ ਦੇਣਾ, ਮੈਂ ਪੰਜਾਬ ਨੂੰ ਆਹ ਕਰਕੇ ਦੇਣਾ। ਮੁੱਖ ਮੰਤਰੀ ਭਾਵੇਂ ਸਾਰਾ ਟਾਈਮ ਦੇਖ ਲਓ, 20 ਸਾਲ ਰਹੇ ਹੈ, 20 ਸਾਲਾਂ 'ਚ ਹੀ ਨਕਸ਼ਾ ਬਦਲ ਦਿੱਤਾ। ਜਿੰਨੀਆਂ ਵੀ ਨਹਿਰਾਂ ਤੇ ਕਸੀਆਂ ਪੰਜਾਬ ਦੇਖਦੇ ਹੋ, ਸੇਖੋਂ ਸਾਹਿਬ ਮੰਤਰੀ ਹੁੰਦੇ ਸੀ ਨਹਿਰਾਂ ਦੇ, ਤੇ ਬਾਦਲ ਸਾਹਿਬ ਪੈਸੇ ਦਿੰਦੇ ਸੀ, ਸੇਖੋਂ ਸਾਹਿਬ ਮਿੰਟ ਚ ਲੱਗ ਜਾਂਦੇ ਸੀ। ਫਰਕ ਹੈ, ਸੋਚ ਦਾ ਫਰਕ ਹੈ। ਕਿਉਂ ਫਰਕ ਕਿਉਂ ਹੈ? ਅਸੀਂ ਤੁਹਾਡੇ ਆਂ। ਅਕਾਲੀ ਦਲ ਨੇ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ। ਆ ਝਾੜੂ ਵਾਲੇ ਦਿੱਲੀਓਂ ਆਉਂਦੇ ਆ, ਉਹਨਾਂ ਨੂੰ ਲਗਾਇਆ ਤੁਹਾਡੇ ਨਾਲ? ਕੇਜਰੀਵਾਲ ਨੂੰ ਦਰਦ ਹੈ ਤੁਹਾਡੇ ਪ੍ਰਤੀ? ਆ ਕਾਂਗਰਸੀਆਂ ਨੂੰ ਦਰਦ ਹੈ?